ਮਸ਼ਹੂਰ ਪੰਜਾਬੀ ਗਾਇਕ Rajvir Jawanda ਦਾ ਦੇਹਾਂਤ ਹੋ ਗਿਆ ਹੈ। 27 ਸਤੰਬਰ ਨੂੰ ਰਾਜਵੀਰ ਹਿਮਾਚਲ ਤੋਂ ਬੱਦੀ ਜਾਂਦੇ ਸਮੇਂ ਇੱਕ ਖਤਰਨਾਕ ਹਾਦਸੇ ਦਾ ਸ਼ਿਕਾਰ ਹੋ ਗਏ ਸਨ। ਇਸ ਹਾਦਸੇ ਵਿੱਚ ਰਾਜਵੀਰ ਦੀ ਰੀੜ੍ਹ ਦੀ ਹੱਡੀ ਅਤੇ ਸਿਰ ਵਿੱਚ ਗੰਭੀਰ ਸੱਟਾਂ ਲੱਗੀਆਂ ਸਨ। ਉਹਨਾਂ ਦਾ ਪਿਛਲੇ 11 ਦਿਨਾਂ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਸੀ ਅਤੇ 11 ਦਿਨਾਂ ਤੱਕ ਜ਼ਿੰਦਗੀ ਦੀ ਜੰਗ ਤੋਂ ਬਾਅਦ ਗਾਇਕ ਅੱਜ ਆਪਣੀ ਲੜਾਈ ਹਾਰ ਗਏ ਹਨ। ਉਹਨਾਂ ਨੇ ਅੱਜ 35 ਸਾਲ ਦੀ ਉਮਰ ਵਿੱਚ ਸਵੇਰੇ 10 ਵਜੇ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਆਖਰੀ ਸਾਹ ਲਏ। ਫੋਰਟਿਸ ਹਸਪਤਾਲ ਨੇ ਦੱਸਿਆ, ਉਹਨਾਂ ਦੀ ਮੌਤ ਮਲਟੀਪਲ ਆਰਗਨ ਫੇਲੀਅਰ ਕਰਕੇ ਹੋਈ ਹੈ।
ਫਿਰ ਚਰਨਜੀਤ ਅਹੂਜਾ ਜੀ ਦਾ ਹੋ ਗਿਆ। ਹੁਣ ਇਹ ਸਾਡਾ ਯੰਗ ਬੱਚਾ, ਇੰਨਾ ਸੋਹਣਾ ਸੁਨੱਖਾ ਸਿੰਗਰ ਵੀ ਤੇ ਐਕਟਰ ਵੀ, ਬਹੁਤ ਘਾਟਾ ਪਿਆ ਹੈ। ਔਰ ਇਸ ਵੇਲੇ ਮੈਂ ਮੀਡੀਆ ਨੂੰ ਵੀ ਇਹ ਕਹਾਂਗਾ ਕਿ ਥੋੜੀ ਜਿਹੀ ਸੰਵੇਦਨਸ਼ੀਲਤਾ ਦਿਖਾਣ, ਬਜਾਏ ਇਹਦੇ ਕਿ ਇਸ ਤਰ੍ਹਾਂ ਸਾਨੂੰ ਛੇੜ ਕੇ, ਸਾਡੇ ਹੰਝੂ ਦੇਖ ਕੇ ਤੁਸੀਂ ਮਤਲਬ ਪਬਲਿਕ ਤੇ ਆਪਣੇ ਵਿਊਜ਼ ਵਗੈਰਾ ਵਧਾਓ। ਇਹ ਤੋਂ ਜ਼ਿਆਦਾ ਅੱਛਾ ਇਹ ਹੈ ਕਿ ਅਸੀਂ ਸਾਰੇ ਇਸ ਤਰ੍ਹਾਂ ਸੋਚੀਏ ਕਿ ਸਾਡਾ ਆਪਣਾ ਛੋਟਾ ਭਰਾ, ਇੱਕ ਛੋਟਾ ਨੌਜਵਾਨ ਬੱਚਾ ਚਲਾ ਗਿਆ ਹੈ, ਉਹਦਾ ਅਫਸੋਸ ਹੈ। ਉਹਨਾਂ ਦੇ ਘਰ ਵਾਲਿਆਂ ਬਾਰੇ ਸੋਚੋ, ਉਹਨਾਂ ਦੀ ਵਾਈਫ ਜਿਹੜੀ ਹਲੇ ਕਿੰਨੀ ਯੰਗ, ਉਹਨਾਂ ਦੀ ਮਦਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ, ਮਤਲਬ ਜਿਹਨੂੰ ਅਸੀਂ ਕਦੇ ਵੀ ਘਾਟੇ ਨੂੰ ਪੂਰਾ ਨਹੀਂ ਕਰ ਸਕਦੇ। ਇਹ ਉਹੋ ਜਿਹਾ ਸਮਾਂ ਹੈ। ਇਸ ਵੇਲੇ ਅਸੀਂ ਲੋਕ ਤਾਂ ਬਹੁਤ ਕੋਸ਼ਿਸ਼ ਕਰ ਰਹੇ ਸੀਗੇ, ਪਰਮਾਤਮਾ ਅੱਗੇ ਅਰਦਾਸਾਂ ਕਰ ਰਹੇ ਸੀਗੇ, ਸ਼ਾਇਦ ਸਾਡੀ ਅਰਦਾਸਾਂ ਕਬੂਲ ਨਹੀਂ ਹੋਈਆਂ, ਹੁਣ ਉਹਦੇ ਕੋਲ ਸਾਡੇ ਵਿੱਚ ਕੋਈ ਕਮੀ ਰਹਿ ਗਈ ਹੈ।
ਦੈਨਿਕ ਸਵੇਰਾ ਨੀਚੇ ਕਰੋ ਥੋੜਾ ਯਾਰ, ਮਾਈਕ
ਮੈਂ ਚਾਹਾਂਗਾ ਕਿ ਹੁਣ ਇੱਕ ਮੁੜ ਕੇ ਅਸੀਂ ਫੇਰ ਅਰਦਾਸ ਕਰਦੇ ਹਾਂ ਕਿ ਮਹਾਰਾਜ ਤੁਸੀਂ ਇਹਦੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇਣਾ।
ਮਾਈਕ ਨੀਚੇ ਕਰੋ ਜੀ, ਦੈਨਿਕ ਸਵੇਰਾ ਜੀ। ਮੂੰਹ ਤੇ ਆ ਰਹੇ ਹੈ।
ਸਰ, ਬਹੁਤ ਮਾੜਾ। ਕਦੋਂ ਡੈਥ ਕਦੋਂ ਹੋਈ?
जिंदगी और मौत में वो खेल झूल रहे थे, भगवान ने नहीं सुनी क्या अरदासें?
ਓਏ ਹੌਲੀ।
ਸ਼ਾਇਦ ਇਤਨਾ ਹੀ ਸਾਥ ਥਾ, ਇੰਨਾ ਹੀ ਸਾਥ ਸੀਗਾ ਉਹਦਾ ਸਾਡੇ ਨਾਲ। ਬਾਕੀ ਪਰਮਾਤਮਾ ਉਹਨਾਂ ਦੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਔਰ ਇਹ ਬਹੁਤ ਵੱਡਾ ਲਾਸ ਹੈ। ਇੱਕ ਉਹਦੇ ਬੱਚੇ ਜਿਹੜੇ ਹੈਗੇ ਆ, ਇੱਕ 10 ਸਾਲ ਦਾ, ਇੱਕ 5 ਸਾਲ ਦਾ। ਉਹ ਜਿਹੜਾ ਫਾਦਰ ਦਾ ਜਾਣਾ, ਉਹ ਲਾਸ ਕੋਈ ਪੂਰਾ ਨਹੀਂ ਕਰ ਸਕਦਾ। ਬਸ।
ਮੈਮ, ਕਿੰਨੇ ਵਜੇ ਡੈਥ ਹੋਈ? ਕਨਫਰਮ ਹੋਇਆ ਕਿੰਨੇ ਵਜੇ ਡੈਥ ਹੋਈ?
ਨਹੀਂ ਜੀ।
ਮੈਮ, ਆਵਾਰਾ ਪਸ਼ੂਆਂ ਨੂੰ ਲੈ ਕੇ ਮੁਹਿੰਮ ਚਲਾਉਣੀ ਚਾਹੀਦੀ ਹੈ ਕਿ ਨਹੀਂ?
ਕਈ ਨੌਜਵਾਨ ਜਿਹੜੇ ਨੇ ਇਸ ਤਰ੍ਹਾਂ ਸ਼ਿਕਾਰ ਹੋ ਚੁੱਕੇ ਹੋਏ ਨੇ ਫੇਕ ਐਡਰੈਸ ਕਰਕੇ।
ਤਾਂ
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।